ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਨੇਕਲੰਕ ਹਰ ਸ਼ਬਦ ਭੰਡਾਰ ਵਿੱਚੋਂ ਗ੍ਰੰਥ ਨੰਬਰ 6, ਅੰਗ ਨੰਬਰ 575, 18 ਹਾੜ 2014 ਵਿਕਰਮੀ, ਪਿੰਡ ਮੱਲੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਆਤਮਾ ਸਿੰਘ ਦੇ ਗ੍ਰਹਿ। ਜਨ ਬਾਲਕ ਸਤ ਪੂਤ ਗੁਰਮੁਖ ਆਪ ਉਪਾਇਆ। ਜਨ ਬਾਲਕ ਸਤ ਪੂਤ ਗੁਰਮੁਖ ਆਪ ਉਪਾਇਆ। ਆਪੇ ਵੇਖੇ ਕਾਇਆ ਦਹ ਦਿਸ਼ਾ ਚਾਰੇ ਕੂਟ। ਅੰਦਰ ਮੰਦਰ ਫੇਰਾ ਪਾਇਆ। ਅੰਮ੍ਰਿਤ ਆਤਮ ਸੋਮਾ ਰਿਹਾ ਫੂਟ। ਨੀਚਰ ਤਾਰਾ ਮੁਖ ਚੁਵਾਇਆ। ਪੰਚ ਵਿਕਾਰਾ ਰਿਹਾ ਤੂਟ। ਹਰ ਸਾਚਾ ਦਏ ਜੜ ਉਖੜਾਇਆ। ਤੀਰ ਨਿਰਾਲਾ ਰਿਹਾ ਛੂਟ। ਰਸਨਾ ਚਿੱਲੇ ਆਪ ਚੜਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਤਰ। ਹਰ ਜਨ ਸਾਚੇ ਗਲੇ ਲਗਾਇਆ। ਹਰ ਜਨ ਸਾਚੇ ਵੇਖ ਵਿਚਾਰ। ਆਪਣਾ ਖੇਲ ਖਿਲਾਇਂਦਾ, ਪੂਰਬ ਲੈਣਾ ਕਰਜ ਉਤਾਰ। ਨੇਤਰ ਨੈਣਾ ਦਰਸ ਦਿਖਾਇਂਦਾ, ਭਾਣਾ ਸਹਿਣਾ ਵਿੱਚ ਸੰਸਾਰ। ਭੋਲੇ ਭਾਉ ਗੋਬਿੰਦ ਮੇਲ ਮਿਲਾਇਂਦਾ, ਨੇਤਰ ਨੈਣਾ ਦਰਸ ਅਪਾਰ।
ਕਾਨਾ ਕ੍ਰਿਸ਼ਨਾ ਪੇਖ ਵਟਾਇਂਦਾ, ਭਾਈ ਭੈਣਾਂ ਮੀਤ ਮੁਰਾਰ। ਸਾਕ ਸੱਜਣ ਆਪ ਅਖਵਾਇਂਦਾ, ਸਾਚੇ ਮੰਦਰ ਅੰਦਰ ਵੇਖ ਵਿਚਾਰ। ਆਪਣਾ ਸੰਗ ਨਿਭਾਇਂਦਾ, ਫੜ ਫੜ ਬਾਹੋਂ ਰਿਆ ਤਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਤਰ। ਹਰ ਜਨ ਬੇੜਾ ਲਾਏ ਪਾਰ, ਹਰ ਜਨ ਬੇੜਾ ਆਪੇ ਬੰਨ, ਆਪਣੇ ਕੰਧ ਉਠਾਈਆ। ਹਰ ਜਨ ਬੇੜਾ ਆਪੇ ਬੰਨ, ਆਪਣੇ ਕੰਧ ਉਠਾਇਆ। ਦੇਵੇ ਮਾਲ ਨਾਮ ਸੱਚਾ ਤਨ, ਇਕ ਭੰਡਾਰ ਰਖਾਇਆ। ਥਿਰ ਕਰ ਵਾਸਾ ਨਾ ਕੋਈ ਛਪਰੀ ਨਾ ਕੋਈ ਛੰਨ, ਚਾਰ ਦੀਵਾਰ ਨ ਕੋਈ ਬਣਾਇਆ। ਚਰਨ ਪ੍ਰੀਤੀ ਆਤਮ ਜਾਏ ਮਨ, ਬ੍ਰਹਮ ਪਾਰ ਬ੍ਰਹਮ ਮਿਲਾਇਆ। ਰਾਗ ਨਾਦ ਸੁਣਾਏ ਕੰਨ, ਸਾਚੀ ਧੁਨ ਇਕ ਰਖਾਇਆ। ਹਰ ਜਨ ਸਾਚੇ ਮਾਤ ਚੁਨ, ਆਪ ਆਪਣੇ ਲੜ ਬੰਧਾਇਆ। ਤੀਰਥ ਤਟਾਂ ਫਿਰਦੇ ਰਿਖ ਮੁਨ, ਜੰਗਲ ਜੂਹ ਦੇਣ ਦੁਹਾਇਆ। ਜਨ ਭਗਤਾਂ ਪੁਕਾਰ ਰਿਹਾ ਸੁਣ, ਦੂਰ ਦੁਰਾਡਾ ਨੇੜੇ ਆਇਆ। ਲੱਖ 84 ਛਾਣ ਪੁਣ, ਲੱਖ 84 ਛਾਣ ਪੁੰਨ, ਹਰ ਜਨ ਸਾਚੇ ਰਿਹਾ ਤਰਾਇਆ। ਆਪੇ ਜਾਣੇ ਗੁਣ ਅਵਗੁਣ, ਗੁਣਵੰਤਾ ਹਰ ਰਘੁਰਾਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਜੋਤ ਤਰੇ। ਨਿਹਕਲੰਕ ਨਰਾਇਣ ਨਰ, ਹਰ ਜਨ ਸਾਚੇ ਵੇਖ ਵਿਖਾਇਆ। ਹਰ ਜਨ ਸਾਚੇ ਨੇਤਰ ਪੇਖ, ਆਪਣਾ ਪੰਧ ਮੁਕਾਇਂਦਾ। ਆਪੇ ਕੱਟਣ ਹਾਰਾ ਲੇਖ, ਜੁਗ ਜੁਗ ਵੇਸ ਵਟਾਇਂਦਾ। ਮਸਤਕ ਟਿੱਕਾ ਲਾਏ ਮੇਖ, ਆਪ ਆਪਣਾ ਕਰਮ ਕਮਾਇਂਦਾ। ਪ੍ਰਗਟ ਹੋਏ ਮਾਂਝੇ ਦੇਸ, ਨਰ ਨਰੇਸ਼ ਦਇਆ ਕਮਾਇਂਦਾ।
ਸੇਵਕ ਸੇਵਾ ਬ੍ਰਹਮਾ ਵਿਸ਼ਨ ਮਹੇਸ਼ ਗਣੇਸ਼, ਦਰ ਦਰਵੇਸ਼ ਰਖਾਇਂਦਾ। ਆਪ ਤਜਾਏ ਬਾਸ਼ਕ ਸੇਜ, ਸਾਂਗੋ ਪਾਂਗ ਮੁਖ ਪਵਾਇਂਦਾ। ਗੁਰ ਸਿੱਖ ਤੇਰੀ ਇਕ ਟੇਕ, ਚਰਨ ਕਮਲ ਰਖਾਇਂਦਾ। ਪੰਜ ਤਤ ਨ ਲਾਏ ਮਾਇਆ ਸੇਕ, ਮੋਹ ਮਮਤਾ ਦੂਰ ਕਰਾਇਂਦਾ। ਜੋਤੀ ਜਾਮਾ ਤਰਿਆ ਪੇਸ, ਦਸ ਦਸ ਮੇਸ ਆਪ ਹੋ ਆਇਂਦਾ। ਤਾਰ ਅਵਲੜੀ ਅਵਲੜਾ ਵੇਸ, ਵੇਸਾ ਤਾਰੀ ਆਪ ਹੋ ਜਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਤਰੇ। ਗੁਰਮੁਖ ਸਾਚੇ ਸੰਗ ਨਿਭਾਇਂਦਾ, ਗੁਰਮੁਖ ਸਾਚੇ ਸਗਲਾ ਸਾਥ। ਹਰ ਤੇਰਾ ਆਪ ਨਿਭਾਇਆ, ਪ੍ਰਗਟ ਹੋ ਤਿਰਲੋਕੀ ਨਾਥ। ਦੂਰ ਦੁਰਾ ਪ੍ਰਗਟ ਹੋ ਤਿਰਲੋਕੀ ਨਾਥ, ਦਰ ਦੁਆਰਾ ਇਕ ਸੁਹਾਇਆ। ਸ਼ਬਦ ਜਣਾਏ ਅਕਥਨਾ ਕਾਥ, ਆਪ ਆਪਣਾ ਰਿਹਾ ਵਿਖਾਇਆ। ਸੋਹੰਗ ਚਲਾਏ ਸਾਚੀ ਗਾਥ, ਜੁਗ ਜੁਗ ਵਿਛੜੇ ਰਿਹਾ ਮਿਲਾਇਆ। ਅੰਮ੍ਰਿਤ ਆਤਮ ਮਾਰੇ ਠਾਠ, ਸਰ ਸਰੋਵਰ ਇਕ ਉਛਾਲ ਲਗਾਇਆ। ਨਾ ਕੋਈ ਤੀਰਥ ਨਾ ਕੋਈ ਤਾਟ, ਨਾ ਕੋਈ ਨੀਰ ਮਾਤ ਵਹਾਇਆ। ਹਰ ਜਨ ਤੇਰਾ ਚਰਨ ਕਮਲ ਬੰਧਾਏ ਸਾਚਾ ਨਾਥ, ਆਪ ਆਪਣੀ ਦਇਆ ਕਮਾਇਆ। ਪੁਰਖ ਅਗੰਮਾ ਦੇਵੇ ਦਾਤ, ਦਾਨੀ ਦਾਤਾ ਆਪ ਹੋ ਆਇਆ। ਸੋਹੰਗ ਸ਼ਬਦ ਸਚ ਸੁਗਾਤ, ਪ੍ਰਭ ਸਤਜੁਗ ਚੋਲੀ ਪਾਇਆ। ਕਲਯੁਗ ਮਿਟੇ ਅੰਧੇਰੀ ਰਾਤ, ਝੂਠ ਝੂਠ ਮੁਖ ਛੁਪਾਇਆ। ਆਪੇ ਬੈਠ ਇਕ ਇਕਾਂਤ, ਜਨ ਭਗਤਾਂ ਆਤਮ ਬੂੰਦ ਸੁਆਂਤ ਪਿਆਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਤਰੇ। ਆਪੇ ਵੇਖੇ ਮਾਰ ਚਾਤ, ਹਰ ਘਟ ਅੰਦਰ ਵੇਖ ਵਿਖਾਇਆ। ਹਰ ਘਟ ਅੰਦਰ ਮਾਰੇ ਚਾਕੀ, ਹਰ ਆਪਣੀ ਦਇਆ ਕਮਾਇਆ। ਹਰ ਜਨ ਲੈਣਾ ਦੇਣਾ ਬਾਕੀ, ਪਿਛਲਾ ਮੂਲ ਚੁਕਾਇਆ।
ਅੰਮ੍ਰਿਤ ਆਤਮ ਪਿਆਏ ਹਰ ਜਾਮ ਸਾਕੀ। ਦਿਵਸ ਰੈਣ ਖੁਮਾਰ ਰਖਾਇਆ, ਬਜਰ ਕਪਾਟੀ ਖੋਲ ਤਾਕੀ। ਏਕਾ ਏਕ ਮੇਲ ਮਿਲਾਇਆ, ਨਾ ਕੋਈ ਜਾਣੇ ਬੰਦਾ ਖਾਕੀ। ਖਾਕੀ ਖਾਕ ਸਮਾਇਆ, ਅਬਿਨਾਸ਼ੀ ਕਰਤਾ ਏਕਾ ਪਾਕੀ। ਪਤਿਤ ਪੁਨੀਤ ਕਰਾਇਆ, ਜੋਤੀ ਜੋਤ ਸਰੂਪ ਹਰਿ। ਆਪ ਆਪਣੀ ਜੋਤ ਤਰ, ਹਰ ਜਨ ਸਾਚੇ ਤੇਰਾ ਦਰ। ਗਰੀਬ ਨਿਵਾਜਾ ਵੇਖ ਵਿਖਾਇਆ, ਗਰੀਬ ਨਿਵਾਜਾ ਵੇਖਣ ਹਾਰਾ। ਹਰ ਜਨ ਸੰਤ ਦੁਆਰਿਆ, ਏਕਾ ਤਾਜਾ ਕਰ ਤਿਆਰਾ। ਸੋਹੰਗ ਸ਼ਬਦ ਕੋੜਾ ਰਿਹਾ ਸ਼ਿੰਗਾਰਿਆ, ਸੋਹੰਗ ਮਾਰੇ ਸਾਚੀ ਆਵਾਜਾ। ਦਿਵਸ ਰੈਣ ਦੇਵੇ ਪਹਿਰਿਆ, ਲੋਕ ਮਾਤ ਰਚਿਆ ਕਾਜਾ। ਸਤਜੁਗ ਕਲਜੁਗ ਵੇਖ ਵਿਖਾਰਿਆ, ਤ੍ਰਿ ਦਰਗਾਹੀ ਆਏ ਪਾਜਾ। ਆਪ ਆਪਣੀ ਬਣਤ ਬਣਾ ਰਿਹਾ, ਲੱਗਿਆ ਭਾਗ ਦੇਸ ਮਾਝਾ। ਸੰਭਲ ਨਗਰ ਧਾਮ ਸੁਹਾਰਿਆ, ਸੰਭਲ ਨਗਰੀ ਵਸਾਏ ਅਨਹਦ ਵਾਜਾ। ਤਾਲ ਤਲਵਾੜਾ ਇਕ ਰਖਾ ਰਿਹਾ, ਜੋਤੀ ਜੋਤ ਸਰੂਪ ਹਰਿ। ਆਪ ਆਪਣੀ ਜੋਤ ਤਰੇ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਹਰ ਜਨ ਸਾਚੇ ਮੇਲ ਮਿਲਾ ਰਿਹਾ। ਸਤ ਰੰਗ ਜੋਤੀ ਤਾਰ, ਹਰ ਉਪਾਇਆ। ਨੌ ਦਰ ਖੋਲ ਕੁਵਾੜ, ਬਣਤ ਬਣਾਇਆ। ਸਾਧ ਸੰਤ ਕਰ ਵਿਚਾਰ, ਆਤਮ ਜੋੜ ਟਿਕਾਇਆ। ਜੀਵ ਜੰਤ ਪਸਰ ਪਸਾਰ, ਵਰਨ ਗੋਤ ਤੰਦੇ ਲਾਇਆ। ਹਰ ਘਟ ਵੇਖੇ ਕਿਰਪਾ ਧਾਰ, ਲੱਖ 84 ਆਸਣ ਲਾਇਆ। ਹਰ ਸੰਗਤ ਹੋਏ ਸੱਚ ਸਿਕਦਾਰ, ਰਾਜਨ ਭੂਪ ਆਪ ਅਖਵਾਇਆ।
ਬਖਸ਼ ਬਖਸ਼ੇ ਬਖਸ਼ਣਹਾਰ, ਬਖਸ਼ ਆਪਣੇ ਹੱਥ ਰਖਾਇਆ। ਨੌ ਸਤ ਵਣਜ ਵਪਾਰ, ਏਕਾ ਏਕ ਰਿਹਾ ਕਰਾਇਆ। ਸਤ ਨੌ ਕਰਮ ਵਿਚਾਰ, ਧਰਮੀ ਧਰਮ ਕਮਾਇਆ। ਨੌ ਸਤ 16 ਇਕ ਪਿਆਰ, 16 ਕਲੀਆਂ ਆਪ ਬੰਧਾਇਆ। 16 ਕਲ ਲਏ ਅਵਤਾਰ, ਮਾਨਸ ਦੇਹ ਰਖਾਇਆ। ਮਾਨਸ ਦੇਹ ਤਜ ਸਰਕਾਰ, ਅਕਲ ਕਲਾ ਹੋ ਆਇਆ। ਵਰਤੇ ਵਰਤਾਵੇ ਵਿੱਚ ਸੰਸਾਰ, ਪੇਵ ਅਪੇਦਾ ਪੇਵ ਛੁਪਾਇਆ। ਸੁਰਤ ਮਤ ਮਨ ਇਕ ਦੁਆਰ, ਤ੍ਰਿਲੋਕਾਂ ਵੇਖ ਵਿਖਾਇਆ। ਪੰਜ ਪੰਜ ਵਿਕਾਰ ਦਏ ਡੰਨੇ, ਡੰਨਣ ਹਾਰ ਆਪ ਅਖਵਾਇਆ। ਜਿਸ ਜਨ ਦਰ ਦੁਆਰੇ ਆਤਮ ਮੰਨੇ, ਬ੍ਰਹਮ ਪਾਰ ਬ੍ਰਹਮ ਸਮਾਇਆ। ਰਾਗ ਨਾਦ ਸੁਣਾਏ ਕੰਨੇ, ਸਾਚਾ ਕਾਨਾ ਇਕ ਸੁਣਾਇਆ। ਰਵ ਸਸ ਸੂਰਜ ਚੰਨੇ, ਤਾਰਾ ਮੰਡਲ ਸੰਗ ਨਿਭਾਇਆ। ਮਸਤਕ ਥਾਲ ਦੀਪਕ ਜੋਤ ਆਪ ਟਿਕਾਏ ਸਾਚੇ ਛੰਨੇ, ਆਪ ਆਪਣੇ ਹੱਥ ਉਠਾਇਆ। ਲੱਗੇ ਭਾਗ ਕਾਇਆ ਤਨੇ, ਸਾਚਾ ਮੰਦਰ ਇਕ ਸੁਹਾਇਆ। ਜੋ ਘੜਿਆ ਸੋ ਅੰਤਮ ਪੰਨੇ, ਘੜਨ ਭੰਨਣ ਹਾਰ ਆਪ ਅਖਵਾਇਆ। ਕਲਯੁਗ ਅੰਤਮ ਬੇੜਾ ਬੰਨੇ, 13 14 ਰੰਗ ਰੰਗਾਇਆ। ਨਾਨਕ ਗੋਬਿੰਦ ਏਕਾ ਏਕ ਟੇਕ ਮੰਗੇ, ਦੋਏ ਜੋੜ ਕਰਨ ਸਰਨਾਇਆ। ਦਿਵਸ ਰੈਣ ਫਿਰਨ ਪੈਰ ਨੰਗੇ, ਨਾਮ ਪ੍ਰਦਖਣਾ ਰਿਹਾ ਕਰਾਇਆ। ਸਤਪੁਰਖ ਨਿਰੰਜਣ ਸਾਚਾ ਦਰ ਅੰਦਰ ਕੋਈ ਨ ਲੰਘੇ। ਦਰ ਦਹਿਲੀਜੇ ਬੈਠੇ ਸੀਸ ਝੁਕਾਇਆ। ਅਕਾਲ ਪੁਰਖ ਆਪਣਾ ਆਪ ਲਗਾਇਆ ਅੰਗੇ, ਸੱਚ ਸਿੰਘਾਸਣ ਲਈ ਅੰਗੜਾਇਆ। ਚਿੱਟੇ ਅਸਵ ਕਸਿਆ ਤੰਗੇ, 16 ਕਲੀਆਂ ਆਸਣ ਲਾਇਆ। ਸੱਚ ਦੁਆਰਾ ਆਪੇ ਲੰਘੇ, ਆਪ ਆਪਣਾ ਮੁਖ ਵਿਖਾਇਆ।
ਮਾਨਸ ਦੇਵਤ ਸੁਰ ਬ੍ਰਹਮਾ ਸ਼ਿਵ ਬੈਠੇ ਰਹੇ ਮੰਗੇ। ਪੂਰਨ ਇੱਛਾ ਆਪ ਕਰਾਈਆ। ਨੀਰ ਵਰੋਲੇ ਗੁਰਮੁਖ ਰੰਗ ਗੁਰਮੁਖ ਗੰਗੇ, ਜੋਤ ਤਾਰਾ ਵੇਖ ਵਿਖਾਇਆ। ਮਾਨਸ ਜਨਮ ਨ ਹੋਏ ਪੰਗੇ, ਜਿਸ ਜਨ ਆਸ ਰਖਾਇਆ। ਸੰਮਤ 14 ਗੁਰ ਸਿੱਖਾਂ ਅੰਦਰ ਲੰਘੇ, ਪ੍ਰਭ ਬੈਠਾ ਆਸਣ ਲਾਇਆ। ਹਰ ਸੰਗਤ ਤੇਰੀ ਝੋਲੀ ਰੰਗੇ, ਨਾਮ ਮਜੀਠੀ ਰੰਗ ਚੜਾਇਆ। ਆਉਂਦਾ ਜਾਂਦਾ ਲੋਕ ਮਾਤ ਨ ਸੰਗੇ, ਮਨਮੁਖ ਚਾਰੋਂ ਕੁੰਟ ਦੇਣ ਦੁਹਾਇਆ। ਕਾਇਆ ਮਾਟੀ ਕਾਚੀ ਵੰਗੇ, ਕੰਚਨ ਰੂਪ ਬਣਾਇਆ। ਸੁਰਤ ਸੁਵਾਣੀ ਹੀਰ ਸਿਆਲ ਜੰਗੇ, ਸ਼ਬਦ ਰਾਂਝਾ ਰਿਹਾ ਮਿਲਾਇਆ। ਤਨ ਵਜਾਏ ਵੰਝਲੀ ਵੰਝੇ, ਸੋਹੰਗ ਫੁਨਕਾਰਾ ਲਾਇਆ। ਲੇਖੇ ਲਾਏ ਮਾਨਸ ਮਾਨੁਖ ਬੰਦੇ, ਜਿਸ ਜਨ ਬਖਸ਼ੇ ਸਚ ਸਰਨਾਇਆ। ਝੂਠੇ ਝੂਠੇ ਜਗਤ ਤੰਦੇ, ਅੰਤ ਕਮ ਨ ਆਇਆ। ਮਦਰਾ ਮਾਸੀ ਪਾਪੀ ਗੰਦੇ, ਗੁਰ ਗੋਬਿੰਦਾ ਦਰ ਦੁਰਕਾਇਆ। ਹਰ ਸੰਗਤ ਚੜਾਇਆ ਸਾਚਾ ਚੰਦੇ, ਸਤਜੁਗ ਕਰੇ ਰੁਸ਼ਨਾਇਆ। ਮਾਇਆ ਮਮਤਾ ਆਤਮ ਅੰਧੇ, ਬੈਠੇ ਮੁਖ ਛੁਪਾਇਆ। ਹਰ ਜਨ ਗਾਉਂਦੇ ਗੀਤ ਸੁਹਾਗੀ ਛੰਦੇ, ਹਰ ਆਪਣੀ ਚੋਗ ਚੁਗਾਇਆ। ਬਜਰ ਕਪਾਟੀ ਤੋੜੇ ਜੰਦੇ, ਅੰਦਰ ਬੈਠਾ ਆਪੇ ਲਾਇਆ। ਜਨ ਭਗਤਾਂ ਉਠਾਏ ਆਪਣੇ ਕੰਧੇ, ਆਪਣੀਆਂ ਭੁਜਾਂ ਅੱਗੇ ਡਾਇਆ। ਮਨਮੁਖ ਜੀਵ ਭਾਗਾਂ ਮੰਦੇ, ਬੈਠੇ ਮੁਖ ਸ਼ਰਮਾਇਆ। ਸੰਤ ਸੁਹੇਲੇ ਗੁਰੂ ਗੁਰ ਚੇਲੇ ਸਾਚੇ ਮੇਲੇ, ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਜੋਤ ਤਰ। 16 16 ਵੇਖ ਹਰ, 16 ਰਿਹਾ ਜਣਾਇਆ। ਨੌ ਸਤ ਪ੍ਰਭ ਸਾਚੀ ਤਾਰਾ, ਪ੍ਰਭ ਆਪਣੇ ਹੱਥ ਰਖਾਇਆ। ਸਤ ਪੁਰਖ ਲੈ ਅਵਤਾਰਾ, ਨੌ ਦਰ ਖੋਲ ਵਿਖਾਇਆ। ਨੌ ਦਰ ਕਰੇ ਬੰਦ ਕੁਵਾੜਾ, ਦਸਵੇਂ ਫੇਰਾ ਪਾਇਆ।
ਦਸਵੇਂ ਅੰਦਰ ਆਪੇ ਵਾੜਾ, ਆਪਣਾ ਮੁਖ ਵਿਖਾਇਆ। ਸ਼ਬਦ ਵਿਖਾਏ ਸਾਚਾ ਲਾੜਾ, ਆਪਣੀ ਹੱਥੀ ਆਪ ਆਪਣੀ ਘੋੜੀ ਰਿਹਾ ਚੜਾਇਆ। ਚੌਥੇ ਦਰ ਆਪੇ ਵਾੜਾ, ਸੱਸਾ ਕਿੱਲਾ ਰਿਹਾ, ਸੱਸਾ ਕਿੱਲਾ ਬਣਾਇਆ। ਹੋੜਾ ਉਪਰ ਦੋਵੇ ਤਾਰਾ, ਹੋੜਾ ਉਪਰ ਦੇਵੇ ਤਾਰਾ। ਨਿਰਗੁਣ ਸਰਗੁਣ ਖੇਲ ਖਿਲਾਇਆ, ਹਾਹਾ ਅੱਗੇ ਕਰੇ ਨਿਮਸ਼ਕਾਰਾ। ਬੈਠਾ ਸੀਸ ਝੁਕਾਇਆ, ਹਰ ਹਰੀ ਹਰ ਹਰ ਰਿਹਾ ਵਿਚਾਰਾ। ਹਰ ਜਨ ਆਏ ਦਰ ਸਰਨਾਇਆ, ਸਾਧਾਂ ਸੰਤਾਂ ਕਰ ਵਿਚਾਰਾ। ਨਿਰੰਕਾਰ ਕਰੇ ਕੁੜਮਾਇਆ, ਸੰਮਤ 14 ਵੇਖ ਵਿਚਾਰਾ। 14 ਲੋਕਾਂ ਹਟ ਖੁਲਾਇਆ, 14 ਤਬਕਾਂ ਮਾਰੇ ਮਾਰਾ। ਨੇ ਕਲੰਕਾ ਜੋਤ ਜਗਾਇਆ। ਸੰਮਤ 15 ਕਾਇਆ ਮੰਦਰ ਡੂੰਘੀ ਕੰਦਰ ਵੇਖ ਵਿਚਾਰਾ। ਸੰਤ ਸੁਹੇਲੇ ਲਏ ਮਿਲਾਇਆ, ਸੰਮਤ 16 ਬਦਲੇ ਚੋਲਾ। ਨਾ ਰਤੀ ਨਾ ਮਾਸਾ ਤੋਲਾ, ਨਾ ਕੋਈ ਪਾਗ ਭਾਰ ਵੰਡਾਇਆ। ਨਾ ਕੋਈ ਕਹਾਰ ਨਾ ਕੋਈ ਚੁੱਕੇ ਡੋਲਾ, ਨਾ ਕੋਈ ਬੋਲਾ ਸ਼ਬਦ ਜਣਾਇਆ। ਨਾ ਕੋਈ ਰਾਗ ਰੰਗ ਖੁਸ਼ੀ ਖੇਲੇ ਹੋਲਾ, ਨਾ ਕੋਈ ਸਵਾਂਗ ਵਰਤਾਇਆ। ਨਾ ਕੋਈ ਲਸ਼ਕਰ ਫੌਜ ਮਾਰੇ ਤੀਰ ਅੰਦਾਜ਼ ਨਾ ਗੋਲਾ, ਨਾ ਕੋਈ ਨਿਸ਼ਾਨ ਰਖਾਇਆ। ਮਨਮੁਖ ਜੀਵਾਂ ਖੇਲੇ ਹੋਲਾ, ਦੁਈ ਦੁਵੇਤੀ ਪੜਦਾ ਪਾੜ ਵਿਖਾਇਆ। ਗੁਰਮੁਖਾਂ ਅੰਤਮ ਵਿਆਏ ਬੋਲਾ, ਸਾਚਾ ਕੰਤ ਆਪ ਹੋ ਜਾਇਆ। ਸ਼ਬਦ ਕੰਡਾ ਸਾਚਾ ਤੋਲਾ, ਸੱਚ ਹੱਥ ਰਿਹਾ ਉਠਾਇਆ। ਪੁਰਖ ਅਬਿਨਾਸ਼ੀ ਨਾ ਅੰਨਾ ਨਾ ਹੋਏ ਬੋਲਾ, ਜਨ ਭਗਤਾਂ ਪੁਕਾਰ ਹਿਰਦੇ ਰਿਹਾ।
ਗਿਆਨੀ ਧਿਆਨੀ ਰਹੇ ਲੱਭ, ਚਾਰੇ ਕੁੰਟਾਂ ਨੇਤਰ ਰਹੇ ਉਠਾਈਆ।
ਕਾਇਆ ਝੋਲੀ ਪੇ ਡੱਬ, ਨਾ ਕੋਈ ਮੇਟੇ ਨਾ ਕੋਈ ਮੇਟ ਮਿਟਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਜੋਤ ਤਰ। ਹਰ ਸੰਗਤ ਮੇਲਾ ਆਪੇ ਆਪਣਾ ਰਿਹਾ ਕਰਾਈਆ। ਸੰਮਤ 14 ਸਾਚਾ ਮੇਲਾ, ਪ੍ਰਭ ਸਾਚੇ ਚਰਨ ਦੁਬਾਰਿਆ। ਮੇਲ ਮਿਲਾਏ ਸਜਣ ਸੁਹੇਲਾ, ਏਕਾ ਦੂਜਾ ਭੇਬ ਨਿਵਾਰਿਆ। ਤੀਜਾ ਨੇਤਰ ਆਪੇ ਖੋਲਾ, ਚੌਥੇ ਬੋਲੇ ਸ਼ਬਦ ਜੈਕਾਰਿਆ। ਪੰਚਮ ਤੋਲੇ ਸਾਚਾ ਤੋਲਾ, ਛੇਵੇਂ ਕਰ ਦੇ ਹੁਲਾਰਿਆ। ਸਤ ਪੁਰਖ ਨਿਰੰਜਨ ਸਤ ਸਤਵਾਦੀ ਏਕਾਕਾਰ ਖੋਲਾ। ਨਾ ਹੋਏ ਬੰਦ ਕੁਵਾੜਿਆ, ਖੁਸ਼ੀ ਮਨਾਏ ਹਾੜ 17 ਸੰਮਤ 16। ਗੁਰਮੁਖ ਸਾਚੇ ਕਰੇ ਉਚਾਰਿਆ। ਸਤਜੁਗ ਤੇਰਾ ਦਰ ਦੁਬਾਰਾ, ਪੁਰਖ ਅਬਿਨਾਸ਼ੀ ਆਪੇ ਖੋਲਾ। ਚਾਰ ਵਰਨ ਵਖਾਏ ਇੱਕ ਭੰਡਾਰਿਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਜੋਤ ਤਰ। ਨੇਹ ਕਲੰਕ ਨਰਾਇਣ ਨਰ, ਹਰ ਜਨ ਤੇਰਾ ਆਪੇ ਆਪ ਬਣੇ ਵਰਤਾਰਿਆ। ਹਰ ਜਨ ਸੱਚ ਪ੍ਰੀਤ, ਜੁਗ ਜੁਗ ਇਕ ਰਖਾਈਆ। ਵਸਿਆ ਹਸਤ ਕੀਟ, ਹਰ ਘਟ ਰਿਹਾ ਸਮਾਈਆ। ਆਪੇ ਸੁਤਾ ਦੇ ਕਰ ਪੀਠ, ਬੈਠਾ ਮੁਖ ਪਵਾਈਆ। ਆਪੇ ਦੇਵੇ ਨਾਮ ਅਨਡੀਠ, ਸੱਚ ਵਸਤੂ ਝੋਲੀ ਪਾਈਆ। ਆਪੇ ਪੀਸਨ ਰਿਹਾ ਪੀਠ, ਆਪਣੀ ਇੱਛਾ ਪੂਰ ਕਰਾਈਆ। ਆਪਣਾ ਭਾਣਾ ਆਪੇ ਜਾਣੇ ਮੀਠ, ਸਦ ਭਾਣੇ ਵਿੱਚ ਸਮਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਜੋਤ ਤਰ। ਸੰਤ ਸਤਿਗੁਰ ਮਾਤ ਉਪਾਈਆ।
ਸੰਤ ਸਤਿਗੁਰ ਮਾਤ ਉਪਾ, ਸਿਰ ਆਪਣਾ ਹੱਥ ਟਿਕਾਏਂਦਾ। ਜੋਤੀ ਨੂਰ ਇਕ ਟਿਕਾ, ਦੀਪਕ ਦੀਪ ਜਗਾਏਂਦਾ। ਸ਼ਬਦ ਚੋਟ ਸੱਚ ਲਗਾ, ਮਨ ਖੋਟ ਕਢਾਏਂਦਾ। ਕੋਟਨ ਕੋਟ ਸਰਨ ਲਗਾ, ਸਾਚਾ ਮਾਰਗ ਲਾਏਂਦਾ। ਭੇਵ ਅਵਲੜਾ ਇਕ ਰਖਾ, ਆਪਣਾ ਰਾਹ ਵਿਖਾਏਂਦਾ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਜੋਤ ਧਰ। ਸੰਤ ਸਤਿਗੁਰ ਵੇਖ ਵਖਾਏਂਦਾ। ਸੰਤ ਦੁਲਾਰੇ ਮਾਤ ਉਪਾਏ, ਜੁਗ ਜੁਗ ਖੇਲ ਖਿਲਾਏਂਦਾ। ਆਪੇ ਆਪਣੀ ਦਇਆ ਕਮਾਏ, ਆਪਣੀ ਸੇਵ ਕਮਾਏਂਦਾ। ਆਪੇ ਆਪਣਾ ਸ਼ਬਦ ਚਲਾਏ, ਆਪੇ ਆਪਣੀ ਬੂਝ ਬੁਝਾਏਂਦਾ। ਆਪੇ ਆਪਣਾ ਰੰਗ ਰੰਗਾਏ, ਆਪਣਾ ਰੰਗ ਚੜਾਏਂਦਾ। ਆਪੇ ਆਪਣਾ ਸੰਗ ਨਿਭਾਏ, ਸਗਲਾ ਸੰਗ ਰਖਾਏਂਦਾ। ਆਪੇ ਆਪਣੇ ਅੰਗ ਲਗਾਏ, ਅੰਗੀਕਾਰ ਆਪ ਹੋ ਜਾਏਂਦਾ। ਆਪੇ ਆਪਣਾ ਮਰਦੰਗ ਬਜਾਏ, ਸਾਚੀ ਚੋਟ ਲਗਾਏਂਦਾ। ਆਪੇ ਆਪਣਾ ਪਲੰਗ ਵਿਛਾਏ।